ਸੋਹਣਾ ਪੁੱਤ ਬਣਿਆ ਨਾ ਤੂੰ ਹੁਣ, ਹਨਾ? ਤੇ ਕਿਹੜੀ ਚੀਜ਼ੀ ਖਾਣੀ ਮੇਰੇ ਪੁੱਤ ਨੇ? ਰੱਖੜੀ। ਰੱਖੜੀ ਲੈਣੀ ਆ? ਕੋਈ ਨਹੀਂ, ਰੱਖੜੀ ਲੈ ਆਉਨੇ ਆ। ਸਾਬੀ।
ਹਾਂਜੀ ਮਾਮੀ।
ਆ ਟੀ-ਸ਼ਰਟ ਨਵੀਂ ਲਿਆਂਦੀ ਆ, ਤਨਖਾਹ ਮਿਲ ਗਈ ਆ?
ਆਹੋ, ਮਿਲ ਗਏ ਸੀ ਪੈਸੇ। ਸੱਚ ਮੈਨੂੰ ਚੇਤਾ ਨਹੀਂ, ਦਿਮਾਗ ਚੋਂ ਨਿਕਲ ਗਿਆ, ਤੁਹਾਨੂੰ ਮੈਂ ਦੇ ਦਾਂ।
ਚਲੋ ਉਹ ਤੇ ਕੋਈ ਨਹੀਂ, ਮੈਂ ਤੇ ਨਹੀਂ ਇਹ ਕਹਿਣ ਡਈ ਪੈਸੇ ਦੇ ਦੇ, ਮੈਂ ਓਦਾਂ ਕਹਿਣ ਡਈ ਟੀ-ਸ਼ਰਟ ਸੋਹਣੀ ਲੱਗਣ ਡਈ ਆ, ਲਿਆਂਦੀ ਆ ਤੇ।
ਜਾ ਕੇ। ਠੀਕ ਆ, ਆ ਲਓ ਮਾਮੀ, ਪੰਜ ਹਜ਼ਾਰ ਜੀ।
ਪੰਜ ਹਜ਼ਾਰ? ਅੱਗੇ ਤਾਂ ਦਸ ਹਜ਼ਾਰ ਲਿਆਉਣਾ ਸੀ ਤੇ ਅੱਜ ਪੰਜ ਹਜ਼ਾਰ ਰੁਪਈਆ। ਪੰਜ ਹਜ਼ਾਰ ਕਿੱਥੇ ਗਿਆ?
ਮਾਮੀ, ਤਨਖਾਹ ਤੇ ਅੱਠ ਹਜ਼ਾਰ, ਅੱਗੇ ਓਵਰ ਟਾਈਮ ਲੱਗ ਜਾਂਦਾ ਯਾਰ ਕਾ ਨਹੀਂ ਲੱਗਾ। ਐਰਕਾ ਤੇ ਉਹ ਬੇਸਿਕ ਹੀ ਮਿਲੀ ਆ ਅੱਠ ਹਜ਼ਾਰ ਰੁਪਈਆ ਸੀ, ਤੇ ਉਹਨੇ ਕਿ ਮੈਂ ਆ ਟੀ-ਸ਼ਰਟ ਲੈਣ ਦੀ ਪੰਜ ਸੌ ਦੀ, ਥੋੜੇ ਤੇਲ ਪਾਉਣ ਲਈ ਰੱਖ ਲਏ ਆ, ਤੇ ਆ ਮੈਂ ਕਿਹਾ ਪੰਜ ਹਜ਼ਾਰ ਦੇ ਦਿੰਦਾ ਵਾ।
ਪੰਜ ਹਜ਼ਾਰ ਫੀਸਾਂ ਦਊਂਗੀ, ਕੀ ਕਰੂੰਗੀ ਪੰਜ ਹਜ਼ਾਰ? ਨਾਨੀ ਤੇਰੀ ਨੂੰ ਤੇ ਪਾਲਾ ਪਿਆ, ਮੁੰਡਾ ਕੰਮ ਤੇ ਲੱਗ ਗਿਆ ਤੇ ਵਿਆਹ ਕਰ ਦਈਏ।
ਹਜ਼ਾਰ ਕੁ ਰੁਪਈਆ ਨਾਨੀ ਲਈ ਵੀ ਰੱਖਿਆ, ਨਾਨੀ ਨੂੰ ਵੀ ਦੇ ਦਿੰਦਾ ਵਾ।
ਆਹੋ, ਨਾਨੀ ਦੀ ਰੱਖ ਲੈ, ਨਾਨੀ ਨੂੰ ਮੈਂ ਦਿੰਦੀ ਨਹੀਂ ਨਾ ਖਰਚਾ।
ਮਾਮੀ, ਉਹ ਬਾਅਦ ਚ ਮੈਨੂੰ ਔਖੇ ਸੌਖੇ ਵੇਲੇ ਫੜਾ ਦਿੰਦੀ ਆ, ਜਦੋਂ ਕਿਤੇ ਜਾਣਾ ਆਉਣਾ ਹੋਵੇ, ਨਾ ਹੋਣ ਕੋਲ।
ਮੈਂ ਨਹੀਂ ਦਿੰਦੀ ਤੈਨੂੰ ਹਨਾ, ਉਹ ਦਿੰਦੀ ਆ।
ਚੱਲ ਮੈਂ ਤੁਹਾਡੇ ਕੋਲ ਮੰਗਣ ਲਈ ਨਹੀਂ ਲਏ, ਤੁਸੀਂ ਆਹ ਰੱਖ ਲਓ।
ਆਹ ਤੇ ਫੀਸਾਂ ਹੀ ਚੱਲ ਜਾਣੀਆਂ ਤੇ ਘਰ ਦਾ ਕੀ ਕਰੂੰਗੀ ਫਿਰ? ਘਰ ਦਾ ਰਾਸ਼ਨ ਕਿੱਥੋਂ ਲਿਆਉਂਗੀ ਨਾ? ਆਹ ਤੇ ਸਕੂਲੇ ਦੇ ਆਉਣੇ।
ਚੱਲ ਫਿਰ ਹਜ਼ਾਰ ਕੁ ਰੁਪਈਆ ਹੋਰ ਲੈ ਲਓ ਫਿਰ।
ਆਪ ਹੀ ਸੋਚ ਲਿਆ ਕਰ ਥੋੜਾ ਬਹੁਤਾ।
ਆਹ ਲਓ, ਹਜ਼ਾਰ ਹੋਰ ਲੈ ਲਓ ਤੁਸੀਂ। ਇੰਨੇ ਹੀ ਆ ਹੁਣ ਤੇ ਮਾਮੀ।
ਪਤਾ, ਆਪਣਾ ਖਰਚਾ ਘੱਟ ਕਰਿਆ ਕਰ ਥੋੜਾ ਜਿਹਾ। ਹੁਣ ਜੇ ਅੱਜ ਨਾਨੀ ਤੇਰੀ ਇਹ ਸੋਚਣ ਡਈ ਵੀ ਵਿਆਹ ਕਰ ਦਈਏ, ਜੇ ਕੱਲ ਨੂੰ ਬਗਾਨੀ ਆ ਗਈ ਤੇ ਉਹਦਾ ਕਿੰਨਾ ਖਰਚਾ ਹੋਣਾ, ਇਹ ਵੀ ਵੇਖ ਨਾ। ਜੇ ਵਿਆਹ ਕੀਤਾ ਤੇ ਐਵੇਂ ਥੋੜਾ ਹੋ ਜਾਣਾ ਵਾ।
ਉਹ ਮਾਮੀ, ਕਰਾ ਲਾਂਗੇ ਵਿਆਹ, ਵਿਆਹ ਨੂੰ ਕਿੱਡੇ ਇੱਥੇ ਹਾਂ ਛੇਤੀ ਬੜੀ ਪਈ ਆ ਮੈਨੂੰ ਕਿਤੇ।
ਮੈਨੂੰ ਨੀ ਛੇਤੀ ਪਈ, ਨਾਨੀ ਤੇਰੀ ਆਂਦੀ ਜਿੰਦਿਆ ਜੀ ਮੈਂ ਕੁਛ ਵੇਖ ਜਾ, ਮੇਰੀ ਧੀ ਦਾ ਘਰ ਵਸ ਜੇ, ਅੰਸਾ ਵੱਜ ਜੇ ਗਾੜੀ ਇਹ ਕਹੋ।
ਨਾਨੀ ਨੂੰ ਤੇ ਇਹੋ ਹੀ ਆ ਵੀ ਜੀਂਦੇ ਜੀ ਆਹ ਕਰਨਾ, ਜੀਂਦੇ ਜੀ ਉਹ ਕਰਨਾ, ਇਹੋ ਹੀ ਟੈਨਸ਼ਨ ਹੀ ਬਸ।
ਉਹੀ ਨਾ ਸਾਬੀ, ਦੱਸ ਨਾ ਕਿੱਥੇ ਕਮੀ ਰਹਿ ਗਈ ਜਿੱਥੇ ਮੈਂ ਤੇਰੀ ਪਰਵਰਿਸ਼ ਨਹੀਂ ਕੀਤੀ?
ਮੈਨੂੰ ਪਤਾ ਵਾ ਮਾਮੀ। ਚਲੋ ਤੁਸੀਂ ਕੋਹੇ ਨੂੰ ਬਣਾ ਬਣੂ ਕੇ ਦੋ। ਕੀ ਖਾਣਾ ਵਾ? ਹੂੰ ਨਹੀਂ ਗੁੱਸੇ 'ਚ ਆ।
ਬੋਲਦਾ ਨਹੀਂ ਪੁੱਤ, ਕਿਹੜੇ ਗੱਲੋਂ ਗੁੱਸੇ ਆ? ਹੈਂ, ਖੰਡ ਕਿੱਡੇ ਕਰਦਾ, ਪੈਸੇ ਤੇ ਵਰਤ ਆਇਆ ਹੋਣਾ ਵਾ। ਚਾਹੇ ਨਾਨੀ ਦੀ ਰੱਖਣੇ ਹੋਣੇ, ਚਾਹੇ ਆਪਣਾ ਪੱਲਾ ਰੱਖਣ ਡੈ ਪੈਣਾ। ਨਾਨੀ ਬੜੀ ਹੈਗੀ ਆ, ਨਾਨੀ ਨੇ ਕਿਹਾ ਹੋਣਾ ਵੀ ਆਪਣਾ ਪੱਲਾ ਰੱਖ ਲਾ, ਆਪਣੇ ਪੱਲੇ ਰੱਖਿਆ ਕਰ ਕੁਛ ਨਾ ਕੁਛ। ਕੁਛ ਲੈਣਾ।
ਸਾਬੀ।
ਹਾਂਜੀ ਮਾ- ਨਾਨੀ।
ਤੁਸੀਂ ਪੁੱਤ ਸਾਰੇ ਪੈਸੇ ਮਾਮੀ ਨੂੰ ਦੇ ਦਿੱਤੇ?
ਨਹੀਂ ਨਾਨੀ, ਤੁਹਾਡੇ ਜੋਗੇ ਰੱਖੇ ਆ, ਕੋਈ ਨਹੀਂ ਦੇ ਦਿੰਦਾ ਵਾ।
ਪੁੱਤ, ਹਿਸਾਬ ਨਾਲ ਦਿਆ ਕਰ, ਤੈਨੂੰ ਪਤਾ ਵੀ ਤੇਰਾ ਵਿਆਹ ਕਰਨਾ, ਫਿਰ ਕੱਲ ਨੂੰ ਤੇਰੇ ਪਰਿਵਾਰ ਨੇ ਵੀ ਮੰਗਣੇ, ਫਿਰ ਤੂੰ ਕਿੱਥੋਂ ਦੇਣੇ ਕਰਨੇ, ਖਰਚੇ ਬੜੇ ਹੁੰਦੇ ਘਰ ਵਿੱਚ।
ਉਹ ਨਾਨੀ, ਮੇਰੇ ਵਿਆਹ ਦੀ ਟੈਨਸ਼ਨ ਨਾ ਲਿਆ ਕਰੋ ਤੁਸੀਂ।
ਨਹੀਂ ਪੁੱਤ, ਕਰਨਾ ਤਾਂ ਪੈਣਾ ਹੀ ਆ।
ਉਹ ਕਰਨਾ ਮੈਨੂੰ ਵੀ ਪਤਾ ਵਾ ਪੈਣਾ ਵਾ।
ਹਾਂ, ਤੇ ਥੋੜਾ ਜਿਹਾ ਤੂੰ ਪੈਸਾ ਜੋੜੂੰਗਾ ਤਾਂ ਫੇਰ ਹੀ।
ਚੱਲ ਇਹਨਾਂ ਨੂੰ ਤਾਂ ਸਾਂਭਾਂ ਜਿਹੜੇ ਲਿਆਂਦੇ ਦੋ, ਇਹ ਤੇ ਅੱਗੇ ਪੱਲੇ ਹੀ ਨੀ ਕੱਖ ਵੀ ਪਾਇਆ ਲਿਆ ਕੇ ਇਹਨੇ।
ਨਾਨੀ ਜੀ, ਪਤਾ ਗੱਲ ਕੀ ਆ, ਮਾਮੀ ਵੀ ਤੇ ਇਸੇ ਹੀ ਘਰ ਚੋਂ ਹੀ ਆ, ਤੇ ਖਰਚਾ ਵਰਚਾ ਸਾਰਾ ਵਿਆਹ 'ਚ ਵੀ ਮਾਮੀ ਨੇ ਹੀ ਕਰਨਾ, ਜਦੋਂ ਮਾਮੀ ਦੇ ਹੱਥ ਤੇ ਰੱਖਦਾ ਤੇ ਨਾਲੇ ਮਾਮੀ ਮੇਰੇ ਤੋਂ ਕਿਹੜੀ ਵਾਖਿਆ।
ਹਾਂਜੀ। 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 ਆਹੋ। ਹਾਂ ਪੁੱਤ, ਉਹ ਤੇ ਗੱਲ ਠੀਕ ਵਾ, ਫੇਰ ਵੀ ਥੋੜਾ ਬਹੁਤਾ ਕਰਨਾ ਹੀ ਪੈਣਾ ਤੈਨੂੰ।
ਪਤਾ ਕਿੰਨੀ ਟੈਨਸ਼ਨ ਲੈਂਦੀ ਆ ਜਦੋਂ ਤਨਖਾਹ ਲੇਟ ਹੋ ਜਾਂਦੀ ਆ ਕਿਤੇ, ਵੀ ਸਾਬੀ ਵਾਲੇ ਤੱਕ ਤੈਨੂੰ ਤਨਖਾਹ ਨਹੀਂ ਮਿਲੀ, ਹਨਾ, ਤੇ ਤਾਂ ਹੀ ਟੈਨਸ਼ਨ ਲੈਂਦੀ ਆ ਜੇ ਮੈਨੂੰ ਕੁਛ ਮੰਨਦੀ ਆ ਤੇ।
ਹਾਂਜੀ। ਹਾਂਜੀ, ਉਹ ਤੇ ਗੱਲ ਹੈਗੀ ਆ, ਪਰ ਫਿਰ ਵੀ ਤੈਨੂੰ ਪਤਾ ਵਾ ਵੀ ਕਿੰਨੇ ਖਰਚੇ ਹੁੰਦੇ ਆ, ਕਿਸ ਤਰ੍ਹਾਂ ਜਦੋਂ ਵਿਆਹ ਹੋ ਜੇ ਕਿੰਨੀਆਂ ਲੋੜਾਂ ਹੁੰਦੀਆਂ ਵਾ, ਫਿਰ ਕਿਸੇ ਵੇਲੇ ਕਿਸੇ ਕੋ ਮਾਮੀ ਕੋ ਨਹੀਂ ਨਿਕਲਦੇ।
ਹਾਂ। ਨਾਨੀ ਜੀ, ਮੈਨੂੰ ਪਤਾ ਵਾ, ਤੇ ਮੰਮ- ਮਾਮੀ ਨੇ ਮੇਰੇ ਜੋਗੇ ਰੱਖੇ ਆ, ਉਹਨੇ ਹੱਥ ਰੱਖਿਆ ਵਾ, ਕੋਈ ਗੱਲ ਨਹੀਂ।
ਅੱਛਾ, ਰੱਖਿਆ ਵਾ।
ਕਹਿੰਦੀ ਆ ਰੱਖਿਆ ਵਾ।
ਤੇ ਜੇ ਫਿਰ ਬਾਅਦ ਚ ਨਾ ਕੁਛ ਨਿਕਲਿਆ ਫਿਰ?
ਉਹ ਚਲੋ ਆਓਗਾ ਆਪਾਂ ਚੱਲੀਏ, ਰਹਿਣ ਦੇ, ਤੂੰ ਟੈਨਸ਼ਨ ਨਾ ਲਿਆ ਕਰ ਮਨ ਐਵੇਂ।
ਪੁੱਤ, ਮੈਨੂੰ ਤਾਂ ਟੈਨਸ਼ਨ ਬਹੁਤ ਜ਼ਿਆਦੀ ਤੇਰੀ।
ਉਹ ਨਹੀਂ, ਟੈਨਸ਼ਨ ਨਹੀਂ ਲੈਣੀ। ਬੁ- ਬੁੱਢੇ ਬਾਰੇ ਪਤਾ ਕੀ ਗੱਲ, ਕਈ ਟੈਨਸ਼ਨਾਂ ਇਹੋ ਜਿਹੀਆਂ ਹੁੰਦੀਆਂ ਫੇਰ ਐਵੇਂ ਮੰਜੇ ਤੇ ਪਾ ਦਿੰਦੀਆਂ, ਤੁਸੀਂ ਠੀਕ ਠਾਕ ਹੀ ਰਹੋ।
ਹਾਂਜੀ। ਨਹੀਂ ਪੁੱਤ, ਮੈਂ ਮੰਜੇ ਤੇ ਨਹੀਂ ਪੈਂਦੀ ਤੇਰੇ ਸਾਹਮਣੇ।
ਆਹੋ।
ਹੈਂ, ਤੇਰਾ ਸਭ ਕੁਝ ਵੇਖਾਂਗੀ, ਕਰਾਂਗੀ।
ਨਹੀਂ ਵੇਖਣਾ ਵਾ ਕਿ ਤੁਸੀਂ ਕਰਨਾ ਸਾਰਾ ਕੁਝ।
ਵਾਹ, ਮੈਂ ਤੇਰੇ ਵੇਖਣਾ ਵਾ, ਮੈਨੂੰ ਵੀ ਚਾਅ ਵਾ, ਰੀਝ ਵਾ।
ਨਾਨੀ ਦੋ ਤਾਂ ਕਿੱਦਾਂ ਸਲਾਹਾਂ ਕਰਨ ਡੇ ਆ, ਜਿੱਦਾਂ ਨਾ ਇਹਨੂੰ ਬਹੁਤ ਕਮਾਈ ਆਉਣ ਡੈ ਪਈ ਆ ਤੇ ਵਿਆਹ ਕਰ ਲਾਂ ਛੇਤੀ ਨਾਲ। ਤੇ ਵਿਆਹ ਜਿਹੜੀ ਬਗਾਨੀ ਵਿਆਹ ਕੇ ਲਿਆਉਣੀ, ਉਹਨੂੰ ਕਿਹੜਾ ਖਰਚਾ ਨਹੀਂ ਚਾਹੀਦਾ, ਕੁਛ ਨਹੀਂ ਚਾਹੀਦਾ। ਚੱਲਣ ਤੇ ਮੈਂ ਮਾਤਾ ਦੀ ਵੀ ਨਹੀਂ ਦਿੰਦੀ। ਮਾਤਾ ਦਾ ਇਰਾਦਾ ਵਾ ਵੀ ਮੈਂ ਲਿਆਉਂਗੀ ਆਪਣੇ ਰਿਸ਼ਤੇਦਾਰਾਂ ਚੋਂ ਕੋਈ ਕੁੜੀ ਤੇ ਮੇਰਾ ਹੀ ਕਹਿਣਾ ਮੰਨੂਗੀ। ਏਦਾਂ ਤੇ ਮੈਂ ਵੀ ਨਹੀਂ ਹੋਣ ਦਿੰਦੀ। ਮੈਂ ਵੀ ਕੁੜੀ ਏਦਾਂ ਦੀ ਲੱਭੂੰਗੀ ਜਿਹੜੀ ਮੇਰਾ ਕਹਿਣਾ ਮੰਨੇ, ਜਿੱਦਾਂ ਸਾਬੀ ਮੰਨਦਾ ਵਾ। ਤੇ ਜੇ ਲੈ ਆ ਗਈ ਮਾਤਾ ਦੇ ਕੋਈ ਰਿਸ਼ਤੇਦਾਰਾਂ ਤੋਂ, ਉਹ ਤੇ ਮਾਤਾ ਦਾ ਹੀ ਸਾਰਾ ਕਹਿਣਾ ਮੰਨੂਗੀ। ਮੈਨੂੰ ਮੁਫਤ ਦੀ ਨੌਕਰਾਣੀ ਮਿਲਣੀ ਆ, ਸੋਚਦੀ ਆ ਕੁਛ ਇਹਦਾ ਵੀ। ਮਾਤਾ ਕਿੱਥੇ ਚੱਲੀ ਸੀ ਤੂੰ?
ਪੁੱਤ, ਮੈਂ ਚੱਲੀ ਹਾਂ ਭੈਣ ਸੰਤੀ ਵੱਲ।
ਕੀ ਕਰਨ?
ਵੀ ਤੂੰ ਸਾਬੀ ਨੂੰ ਰਿਸ਼ਤਾ ਲਿਆ ਕੇ ਵੇਖ ਕੇ ਲਿਆ ਕੇ ਦੇ ਕੋਈ ਕੁੜੀ ਕੋਈ।
ਉਹ ਬਹਿ ਜਾ ਟੇਕ ਕੇ ਬਹਿ ਜਾ। ਪਹਿਲਾਂ ਇਹ ਆ ਜਿਹੜੇ ਰਿਸ਼ਤੇਦਾਰ ਵਿਚੋਲੇ ਹੁੰਦੇ ਨਾ, ਪੈਸੇ ਲੈਂਦੇ ਜੀ ਆਏ। ਪਹਿਲਾਂ ਇਹ ਦੱਸ ਪੈਸੇ ਹੈਗੇ ਆ?
ਨਹੀਂ ਪੁੱਤ, ਉਹ ਨਹੀਂ ਲੈਂਦੀ, ਆਂਦੀ ਮੈਂ ਨਹੀਂ ਲਊਂਗੀ।
ਏਦਾਂ ਕਹਿੰਦੇ ਹੁੰਦੇ ਆ ਪਹਿਲਾਂ। ਤੇ ਜਦੋਂ ਰਿਸ਼ਤੇਦਾਰਾਂ 'ਚ ਰਿਸ਼ਤਾ ਕਰੀਏ ਨਾ ਤੇ ਪਤਾ ਹੁੰਦਾ ਧੀ ਪੁੱਤ ਕਿੱਦਾਂ ਦਾ ਵਾ। ਤੇ ਦੂਜੀ ਗੱਲ ਇਹ, ਮੈਂ ਪੜਾਇਆ ਲਿਖਾਇਆ, ਮੈਂ ਵਿਆਹ ਨਾ ਕਰੂੰਗੀ ਉਹਦਾ।
ਨਹੀਂ, ਉਹ ਤੇ ਗੱਲ ਠੀਕ ਹੈ, ਪਰ ਕਹਿਣਾ ਪੈਂਦਾ ਨਾ ਮਾਮੀ, ਕਿਸੇ ਨੂੰ ਕਹੂੰਗੀ, ਮੈਨੂੰ ਵੀ ਤੇ ਹੈਗਾ ਨਾ ਵੀ ਚੱਲ ਮੈਂ ਕਿਸੇ ਨੂੰ ਕਵਾਂ ਤੇ ਉਹ ਕਰਾਉਂਦੀ ਰਿਸ਼ਤੇ, ਚੱਲ ਕਰਾ ਦੂਗੀ ਤੇ ਚਲੋ ਹੋ ਜਾਊਗਾ।
ਅੱਗੇ ਮੈਂ ਕੁੜੀ ਦਾ ਕੀਤਾ ਨਾ, ਇਹਦਾ ਵੀ ਕਰ ਲੂੰਗੀ।
ਤੇ ਕੁੜੀ ਦਾ ਕੀ ਕੀਤਾ?
ਕਿੰਨੇ ਕੁ ਚੰਗੇ ਲੱਭੇ ਹੈਂ, ਕੁੜੀ ਨੂੰ ਨਾ ਆਉਣ ਦਿੰਦੇ, ਨਾ ਜਾਣ ਦਿੰਦੇ, ਨਾ ਕੋਈ ਰੀਝ ਨਾ ਕੋਈ ਪ੍ਰੀਤ, ਕੀ ਕਰਦੇ ਕੁੜੀ ਦਾ?
ਰੀਝ ਪ੍ਰੀਤ ਤੇ ਮੈਂ ਉਹਨਾਂ ਦੇ ਢਿੱਡ 'ਚ ਪੈ ਕੇ ਵੇਖਿਆ ਸੀ ਨਾ ਰੀਝ ਪ੍ਰੀਤ ਕਰਨ ਨੂੰ।
ਢਿੱਡ 'ਚ ਪੈ ਕੇ ਤਾਂ ਨਹੀਂ ਵੇਖਿਆ, ਤਾਂ ਫਿਰ ਹੁਣ ਇਹ 'ਚ ਕਿਹੜਾ ਵੇਖਿਆ ਤੂੰ?
ਹੁਣ ਤੇ ਮੈਂ ਤੇਰੇ ਢਿੱਡ 'ਚ ਪੈ ਕੇ ਵੀ ਨੀ ਵੇਖਿਆ ਵੀ ਤੂੰ ਦਿਲ 'ਚ ਕੀ ਸੋਚਿਆ। ਤੂੰ ਸੋਚਦੀ ਸਾਬੀ ਦਾ ਤੇ ਮੈਨੂੰ ਸਾਬੀ ਦਾ ਫਿਕਰ ਨਹੀਂ ਜਿਹਨੇ ਮਾਸਾ ਕੁ ਜਿੰਨਾ ਪਾਲਿਆ ਵਾ।
ਤੇ ਮੈਨੂੰ ਵੀ ਫਿਕਰ, ਮੈਂ ਵੀ ਨਾਨੀ ਲੱਗਦੀ।
ਨਾਨੀ ਲੱਗਦੀ ਹੈ ਨਾ, ਚੁੱਪ ਕਰਕੇ ਬੈਠੀ ਰਹਿ, ਮੇਰੇ ਰਿਸ਼ਤੇਦਾਰਾਂ 'ਚ ਕੁੜੀ ਹੈਗੀ ਆ, ਮੈਂ ਆਪੇ ਰਿਸ਼ਤਾ ਕਰਾ ਕੇ ਤੇ ਆਪੇ ਵਿਆਹ ਕਰ ਲੂੰਗੀ।
ਹਾਂ, ਮੈਂ ਤੈਨੂੰ ਦੱਸਾਂ, ਉਹ ਮਾੜੀ ਟੱਕਰ ਗਈ, ਕੋਈ ਬੋਲਣ ਵਾਲੀ ਟੱਕਰ ਗਈ, ਸਾਨੂੰ ਰੋਟੀ ਪਾਣੀ ਨਾ ਪੁੱਛੇ ਤੇ ਫਿਰ ਕੀ ਫਾਇਦਾ? ਮੈਂ ਆਪਣੇ ਰਿਸ਼ਤੇਦਾਰਾਂ ਚੋਂ ਲਿਆਉਣੀ ਕੁੜੀ।
ਆਪਣੇ ਰਿਸ਼ਤੇਦਾਰਾਂ 'ਚ ਲਿਆਉਣੀ ਕੁੜੀ ਆ ਹੋਵੇ, ਆਪਣੇ ਰਿਸ਼ਤੇਦਾਰਾਂ 'ਚ ਲਿਆਉਣੀ ਆ, ਓਦਾਂ ਤਾਂ ਤੇਰਾ ਰਿਸ਼ਤੇਦਾਰ ਕੋਈ ਵੜਦਾ ਨਹੀਂ, ਏਦਾਂ ਰਿਸ਼ਤੇਦਾਰ ਤੇਰੇ ਹੈਗੇ ਆ ਨਾ ਜਾਗ ਗਏ ਆ।
ਹਾਂ, ਮੈਂ ਵਾਰਦੇ ਕਿਉਂ ਨੀ? ਮੈਨੂੰ ਸਾਰੇ ਕਹਿੰਦੇ ਕਿ ਤੂੰ ਦੱਸ, ਅਸੀਂ ਅੱਜ ਸਾਬੀ ਦਾ ਵਿਆਹ ਕਰਦੇ ਆਂ, ਅਸੀਂ ਕਰ ਦਿੰਦੇ
ਤੇ ਜਦੋਂ ਨਿੱਕਾ ਜਿਹਾ ਸੀ ਉਦੋਂ ਨੀ ਰਿਸ਼ਤੇਦਾਰਾਂ ਨੇ ਆਖਿਆ ਵੀ ਲਿਆਓ ਸਾਬੀ ਮੈਂ ਪਾਲ ਲੈਨੀ ਆ, ਤੇ ਉਦੋਂ ਨੀ ਕੋਈ ਰਿਸ਼ਤੇਦਾਰ ਜਾਗਿਆ। ਅੱਜ ਰਿਸ਼ਤੇਦਾਰ ਜਾਗਣ ਡਿਆ, ਅੱਜ ਸਾਬੀ ਕਮਾਉਣ ਡਿਆ ਪਿਆ, ਤਦ ਕਰਕੇ ਰੇ- ਦੇਖਦਾ ਸਾਬੀ।
ਹਾਂ।
ਮਾਤਾ ਜਦੋਂ ਮਾਸਾ ਕੁ ਸੀ ਸਾਬੀ ਉਦੋਂ ਤੇ ਕਿਸੇ ਨੇ ਪਾਲਣ ਨੂੰ ਆਖਿਆ ਨੀ, ਤੇ ਉਦੋਂ ਤੇ ਤੇਰਾ ਕੋਈ ਰਿਸ਼ਤੇਦਾਰ ਉੱਠਿਆ ਨੀ, ਅੱਜ ਰਿਸ਼ਤੇਦਾਰ ਉੱਠਣ ਦੇ ਸਾਬੀ ਕਮਾਉਣ ਡਿਆ ਪਿਆ। ਤੇ
ਤੇ ਪੁੱਤ, ਜਦੋਂ ਤੂੰ ਸਾਰਾ ਕੁਝ ਸਾਂਭਿਆ ਕੀਤਾ, ਤੂੰ ਖਾਦਾ ਸਾਰਾ ਕੁਛ ਉਹਦਾ, ਕੁਛ ਨਹੀਂ ਰਿਹਾ ਹੈ, ਫਿਰ ਤੂੰ ਹੀ ਕਰਨਾ, ਫਿਰ ਹੋਰ ਕਿੰਨੇ ਸਾਂਭਣਾ?
ਤੇ ਜਦੋਂ ਮੈਂ ਕਰਨ ਡਈ ਫਿਰ ਕਿਉਂ ਰੋਈ ਜਾਂਦੀ ਆ?
ਫਿਰ ਰੋਣ ਨਹੀਂ ਨਾ ਗੱਲ, ਮੈਂ ਵੀ ਕਰਾ ਸਕਦੀ ਨਾ, ਮੇਰਾ ਵੀ ਦੋਤਾ ਵਾ, ਮੇਰੀ ਵੀ ਧੀ ਦਾ ਪੁੱਤ ਵਾ, ਤੇ ਮੈਂ ਵੀ ਕਰਾ ਸਕਦੀ, ਮੇਰਾ ਵੀ ਫਰਜ਼ ਬਣਦਾ ਹੀ ਆ।
ਆ ਉਦੋਂ ਤੇਰੇ ਫਰਜ਼ ਪੂਰੇ ਨਹੀਂ ਹੋਏ ਜਦੋਂ ਮਾਸਾ ਕੁ ਜਿੰਨਾ, ਉਦੋਂ ਤੇ ਕਦੀ ਆਖਿਆ ਨੀ ਮੈਂ ਸਿਰ ਵੀ ਵਾਹਦਾ ਉਹਦਾ।
ਤੇ ਪੁੱਤ, ਮੈਂ ਕਿਹੜਾ ਕੁਛ ਲੈਂਦੀ ਰਹੀ? ਜੇ ਤੈਨੂੰ ਦਿੰਦਾ ਰਿਹਾ ਜਾਂ ਉਹਦੀ ਕਮਾਈ ਜਾਂ ਕੁਛ ਵੀ ਆ ਤੈਨੂੰ ਦਿੰਦਾ ਰਿਹਾ, ਮੈਂ ਕਿਹੜਾ ਕੁਛ ਲੈਂਦੀ ਰਹੀ ਆ?
ਨਹੀਂ ਲੈਂਦੀ ਰਹੀ ਨਾ, ਤੇ ਮੈਂ ਸਾਰਾ ਕੁਝ ਕਹਿਣ ਡਈ ਆ, ਠੀਕ ਆ?
ਹੈਂ, ਆਹ ਕਹਿਣ ਡਈ ਤੂੰ।
ਬਹੁਤੀਆਂ ਗੱਲਾਂ ਨਾ ਕਰਿਆ ਕਰ ਤੇ ਜਾਵੀਂ ਨਾ ਕਿਸੇ ਵੱਲ, ਖਬਰਦਾਰ ਜੇ ਚੱਲ ਗਈ ਤੇ।
ਮੈਂ ਵੀ ਆਪਣਾ ਕੋਸ਼ਿਸ਼ ਕਰਕੇ ਵੇਖਣੀ, ਮੈਂ ਵੀ ਸੰਤੀ ਵੱਲ ਜਾਣਾ ਵਾ।
ਸੰਤੀ ਵੱਲ ਗਈਆਂ ਨਾ ਤੇ ਵੇਖੀ ਹਾਲ ਕੀ ਕਰਦੀ ਆ।
ਨਹੀਂ, ਮੈਂ ਜਾਣਾ ਵਾ। ਵੇਖ, ਇਹਦਾ ਇਰਾਦਾ ਵਾ ਕਿ ਵੀ ਮੈਂ ਹੀ ਰਿਸ਼ਤਾ ਲਿਆਵਾਂ ਤੇ ਮੈਂ ਹੀ ਕਰਾਵਾਂ। ਅੱਗੇ ਸਾਬੀ ਵੀ ਮੇਰੀ ਸ਼ੁਰੂ ਤੋਂ ਮੰਨਦਾ ਰਿਹਾ, ਤੇ ਕੁੜੀ ਲਿਆਵਾਂ ਤੇ ਉਹ ਵੀ ਮੇਰੀ ਮੰਨੇ।
ਚੱਲ ਦੀਦੀ ਨੂੰ ਫੋਨ ਲਾਉਣੀ ਆ, ਕਰੀ ਮੈਨੂੰ ਆਂਦੀ ਸੀ ਵੀ ਕੁੜੀ ਹੈਗੀ ਆ। ਹੈਲੋ, ਸਤਿ ਸ਼੍ਰੀ ਅਕਾਲ ਦੀਦੀ। ਹਾਂਜੀ ਹਾਂਜੀ, ਬਸ ਠੀਕ ਠਾਕ, ਤੁਸੀਂ ਦੱਸੋ? ਨਹੀਂ, ਬੜੀ ਦਿਨੀ ਕਿੱਥੋਂ ਚੇਤਾ ਆਉਣਾ, ਬਸ ਟਾਈਮ ਹੀ ਨਹੀਂ ਲੱਗਦਾ ਘਰਾਂ ਦੇ ਕੰਮ ਦੇ, ਤੁਹਾਨੂੰ ਪਤਾ ਹੀ ਆ, ਸਾਰੀ ਦਿਹਾੜੀ ਨਿੱਕੇ ਨਿੱਕੇ ਕੰਮ ਹੀ ਨਹੀਂ ਮੁੱਕਦੇ। ਨਹੀਂ ਨਹੀਂ, ਕੰਮ ਐਡਾ ਵੱਡਾ ਤੇ ਨਹੀਂ ਆ, ਓਦਾਂ ਹੀ ਮੈਂ ਕੀਤਾ ਸੀ, ਬੈਠੀ ਸੀ, ਮੈਂ ਕਿਹਾ ਚੱਲ ਅਮ, ਤੁਸੀਂ ਰਿਸ਼ਤੇ ਦੱਸ ਪਾਉਣ ਡੇ ਸੀ ਨਾ ਉਦੋਂ ਕੁੜੀ ਹੈਗੀ ਆ ਵੀ ਰਿਸ਼ਤਾ ਕਰਾਇਓ। ਨਹੀਂ ਅਜੇ ਮੰਗੀ ਤੇ ਫਿਰ ਮੇਰਾ ਦੋਤਾ ਹੈਗਾ ਵਾ। ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ, ਕੁਛ ਨਹੀਂ ਖਾਂਦਾ ਪੀਂਦਾ, ਕੰਮ ਧੰਦਾ ਐ ਕਰਦਾ ਵਧੀਆ। ਨਹੀਂ ਨਹੀਂ, ਅ- ਖਰਚਾ ਤੁਸੀਂ ਨਹੀਂ ਕਰਨਾ ਤੇ ਖਰਚਾ ਅਸੀਂ ਵੀ ਨਹੀਂ ਕਰਨਾ, ਅਸੀਂ ਵੀ ਚੁੰਨੀ ਚੜਾਈ ਕਰਨਾ ਵਾ, ਚੁੰਨੀ ਚੜਾ ਕਰਕੇ ਲੈ ਆਵਾਂਗੇ, ਆਪਣੇ ਘਰ ਹੀ ਜੋ ਕਰਨਾ ਹੋਊਗਾ ਕਰ ਲਾਂਗੇ। ਤੁਹਾਡਾ ਨਹੀਂ ਦੀਦੀ ਅਸੀਂ ਖਰਚਾ ਕਰਾਉਣਾ ਕੋਈ ਵੀ। ਹਾਂ ਹਾਂ, ਕੋਈ ਗੱਲ ਨਹੀਂ ਆ, ਜਿੱਦਾਂ ਮੈਂ ਸਾਬੀ ਨੂੰ ਪੁੱਤ ਬਣਾ ਕੇ ਰੱਖਿਆ ਓਦਾਂ ਹੀ ਮੈਂ ਧੀ ਬਣਾ ਕੇ ਰੱਖੂੰਗੀ, ਏਦਾਂ ਦੀ ਗੱਲ ਨਹੀਂ ਹੈਗੀ ਕੋਈ ਵੀ। ਚਲੋ ਠੀਕ ਆ, ਤੇ ਵਧੀਆ ਵਾ ਕਿ ਰਿਸ਼ਤੇਦਾਰਾਂ 'ਚ ਰਿਸ਼ਤਾ ਹੋ ਜੇ ਨਾ ਤੇ ਵਧੀਆ ਹੁੰਦਾ ਵਾ। ਅੱਛਾ ਭੈਣ ਜੀ, ਪੈਲੀ ਬੰਨਾ ਪੈਲੀ ਬੰਨਾ ਹੈਗਾ ਵਾ, ਤਿੰਨ ਕਿੱਲੇ ਆ ਮੁੰਡੇ ਦੇ, ਘਰ ਬਾਰ ਬਣਿਆ ਉੱਥੇ।
ਹਾਂਜੀ ਹਾਂਜੀ, ਮੈਂ ਪਤਾ ਕੀ ਸੋਚਦੀ, ਮੈਂ ਕਿਹਾ ਚੱਲ ਮੇਰਾ ਨਿੱਕਾ ਵਾ, ਮੇਰੇ ਲਾਗੇ ਰਹੂਗਾ, ਛੋਟਾ ਜਿਹਾ ਮੈਂ ਪਾਲਿਆ ਵਾ। ਨਹੀਂ ਨਹੀਂ, ਇਹ ਗੱਲ ਨਹੀਂ ਹੁੰਦੀ, ਏਦਾਂ ਕਿੱਦਾਂ ਹੋ ਜਾਊਗਾ? ਨਹੀਂ ਨਹੀਂ, ਮੈਂ ਅਜੇ ਤੱਕ ਨਹੀਂ ਫਰਕ ਪਾਇਆ ਤੇ ਅੱਗੇ ਗਾੜੀ ਕਿੱਦਾਂ ਪਾ ਲੂੰਗੀ? ਹਾਂ ਦੀਦੀ, ਕੋਈ ਨਹੀਂ ਆ, ਤੁਸੀਂ ਆਪਣੇ ਟੱਬਰ ਨਾਲ ਸਲਾਹ ਕਰ ਲਿਓ, ਸਾਡੇ ਵੱਲੋਂ ਤੇ ਓਕੇ ਆ ਸਾਰਾ ਕੁਝ। ਠੀਕ ਠੀਕ ਆ, ਕੋਈ ਗੱਲ ਨਹੀਂ, ਤੁਸੀਂ ਸਲਾਹ ਕਰਕੇ ਕਿਸੇ ਦਿਨ ਦਾ ਦਿਨ ਰੱਖ ਲਿਓ, ਠੀਕ ਆ? ਚਲੋ ਠੀਕ ਹੈ। ਚੱਲ ਆਹ ਤੇ ਬਣ ਗਈ ਨਾ ਗੱਲ, ਜੋ ਮੈਂ ਚਾਹੁੰਦੀ ਸੀ ਉਹ ਬਣ ਹੋਊਗਾ, ਓਦਾਂ ਤੇ ਨਹੀਂ ਕੁਛ ਵੀ ਹੁੰਦਾ। ਮਾਤਾ ਦੀ ਮਾਤਾ ਦੀ ਤੇ ਮੈਂ ਕਦੀ ਵੀ ਨਹੀਂ ਚੱਲਣ ਦੇਵਾਂ ਵੀ ਮਾਤਾ ਕਰੂਗੀ। ਚੱਲ ਇਹ ਵੀ ਆ, ਰਿਸ਼ਤਾ ਤੇ ਚਲੋ ਚੰਗਾ ਮਿਲ ਗਿਆ, ਜੇ ਸਾਬੀ ਵੀ ਮੇਰੀ ਗੱਲ ਮੰਨਦੇ ਨਾ ਤੇ ਵਧੀਆ ਹੀ ਆ। ਸਾਬੀ, ਉਰੇ ਆ, ਗੱਲ ਸੁਣ ਮੇਰੀ।
ਹਾਂਜੀ ਮਾਮੀ। ਹਾਂਜੀ ਮਾਮੀ ਜੀ।
ਗੱਲ ਮੈਂ ਇਹ ਕਰਨੀ ਤੇਰੇ ਨਾਲ ਵੀ ਨਾਨੀ ਤੇਰੀ ਤੈਨੂੰ ਪਤਾ ਵਿਆਹ ਦੇ ਖਹਿੜੇ ਪਈ ਆ, ਤੇ ਉਹ ਆਂਦੀ ਮੈਂ ਤੇ ਕਿਸੇ ਵਿਚੋਲੇ ਨੂੰ ਕਹਿੰਨੀ ਆ। ਮੈਂ ਤੇ ਤੇਰੇ ਤੋਂ ਪਹਿਲਾਂ ਦੀ ਕੁੜੀ ਉਹਦੇ ਤੋਂ ਪਹਿਲਾਂ ਦੀ ਪਸੰਦ ਕਰ ਲਈ ਆ।
ਉਹ ਮਾਮੀ, ਤੁਸੀਂ ਕਰੀ ਤੇ ਬੈਠੇ ਜੇ ਪਸੰਦ, ਪਰ ਤੁਹਾਨੂੰ ਪਤਾ ਵਾ ਹਲੇ ਮੇਰੀ ਵਿਆਹ ਵਾਲੀ ਉਮਰ ਹੈਗੀ ਆ।
ਤੇ ਉਮਰ ਹੋਰ ਉਮਰ ਨੂੰ ਕੀ ਹੋਇਆ, ਉਮਰ ਹੋਈ ਆ ਕਿ।
ਮੈਂ ਕਹਿੰਦਾ ਹਲੇ ਦੋ ਚਾਰ ਸਾਲ ਕਮਾ ਲੈਣਾ ਵਾ, ਫੇਰ ਚੱਲ ਵਿਆਹ ਤੇ ਹੋਣਾ ਹੀ ਆ।
ਦੋ ਚਾਰ ਸਾਲ ਕਮਾ ਤੇ ਲੈਣਾ ਵਾ, ਪਰ ਇਹ ਆ ਵੀ ਕੁੜੀ ਚੰਗੀ ਮਿਲਣ ਡਈ ਆ, ਆਪਣੇ ਰਿਸ਼ਤੇਦਾਰਾਂ 'ਚ ਵਾ, ਤੇ ਜੇ ਰਿਸ਼ਤੇਦਾਰਾਂ 'ਚ ਕੁੜੀ ਨਾ ਮਿਲੇ ਤੇ ਵਿਚੋਲਿਆਂ ਤੋਂ ਕਰਾਓ ਤੇ ਤੈਨੂੰ ਪਤਾ ਵਾ ਕਿੰਨੀਆਂ ਗੱਲਾਂ ਹੋ ਜਾਂਦੀਆਂ ਵਾ।
ਆਹੋ, ਉਹ ਤੇ ਗੱਲ ਹੈਗੀ। ਚਲੋ ਵੇਖ ਲਓ ਮਾਮੀ ਜੀ, ਜਿੱਦਾਂ ਤੁਸੀਂ ਕਰਨਾ। ਮੈਂ ਤੇ ਸ਼ੁਰੂ ਤੋਂ ਤੁਹਾਡੀ ਮੰਨਦਾ ਆ ਤੇ ਹੁਣ ਵੀ ਤੁਹਾਡੀ ਮੰਨਣੀ, ਮੈਂ ਆਪਣੀ ਮਰਜ਼ੀ ਕਿੱਦਾਂ ਕਰ ਲੂੰਗਾ।
ਆਹੋ ਠੀਕ ਆ, ਫਿਰ ਮੈਂ ਉਹਨਾਂ ਨੂੰ ਹਾਂ ਕਰ ਦੂੰਗੀ ਹੈਂ।
ਵੇਖ ਲਓ, ਤੁਸੀਂ ਨਾਨੀ ਨਾਲ ਸਲਾਹ ਕਰ ਲਓ ਜਿੱਦਾਂ ਨਾਨੀ ਕੀ ਕਹਿੰਦੇ।
ਨਾਨੀ ਨਾਲ ਸਲਾਹ ਕੀਤੀ, ਨਾਨੀ ਇੱਕੇ ਟੇਕ ਤੇ ਅੜੀ ਆ, ਮੈਂ ਸੰਤੀ ਨਾਲ ਗੱਲ ਕਰਨੀ, ਮੈਂ ਫਲਾਣੇ ਨਾਲ ਕਰਨੀ, ਮੈਂ ਢੀਂਗੜੇ ਨਾਲ ਕਰਨੀ। ਜਿਹੜੀ ਮੈਂ ਬ- ਪੁੱਤ ਮੈਨੂੰ ਦੱਸ ਨਾ ਕਿੱਥੇ ਕਮੀ ਰਹਿੰਦੀ ਜਿੱਥੇ ਮੈਂ ਤੇਰੀ ਪਰਵਰਿਸ਼ ਨਹੀਂ ਕੀਤੀ।
ਤੇ ਮਾਮੀ ਜੀ, ਨਾਨੀ ਨੂੰ ਇਹ ਨਹੀਂ ਪਤਾ ਵੀ ਉਹ ਪੈਸੇ ਕਿੰਨੇ ਲੈਂਦੀ ਆ। ਉਹ ਪੈਸੇ ਵੀ ਲੈਂਦੀ, ਉਹ ਮੰਗ- ਛਾਪਾਂ ਵੀ ਮੰਗਦੀ ਉਹ ਸੋਨੇ ਦੀਆਂ।
ਇਹ ਗੱਲ ਮੈਂ ਨਾਨੀ ਨੂੰ ਕਹੀ ਸੀ, ਨਾਨੀ ਆਂਦੀ ਪਾਲਾਂਗੇ ਕਿ ਹੈ ਨਹੀਂ ਸਾਡੇ ਕੋਲ ਕੱਖ, ਕੀ ਪਤਾ ਕੀ ਦੱਬੀ ਫਿਰਦੀ ਉਹ।
ਉਹ ਨਹੀਂ ਨਹੀਂ, ਖਰਚਾ ਕਾਹਤੋਂ ਕਰਨਾ ਵਾ? ਖਰਚੇ ਤੇ ਘਰਾਂ ਦੇ ਅੱਗੇ ਨਹੀਂ ਮਾਣ, ਤੇ ਇਦਾਂ ਦਾ ਖਰਚਾ ਨਹੀਂ ਆਪਾਂ ਵਾਧੂ ਕਰਨਾ। ਤੁਸੀਂ ਵੇਖ ਲਓ ਜਿੱਦਾਂ ਵੀ ਕਰਨਾ ਵਾ ਨਾ, ਮੈਂ ਤੇ ਕਹਿੰਦਾ ਮਾਮੀ ਜੀ ਰੁਕ ਜਾਓ ਹਲੇ, ਨਹੀਂ ਤੇ।
ਖਰਚਾ ਪੁੱਤ ਕਰਾਂਗੇ ਜਿੱਥੇ ਕਰਨ ਵਾਲਾ ਵਾ, ਜਿਹੜਾ ਉਹਨੂੰ ਪਾਉਣਾ ਟੌਮ ਛੱਲਾ ਉਹ ਨਹੁੰ ਨੂੰ ਪਾਵਾਂਗੇ, ਚਾਹੇ ਤੇਰਾ ਕੁਝ ਬਣਾਵਾਂਗੇ, ਉਹਨੂੰ ਦੀ ਦੇਣੇ ਪੈਸੇ। ਤੇ ਜੇ ਰਿਸ਼ਤੇਦਾਰਾਂ 'ਚ ਕੁੜੀ ਮਿਲਦੀ ਹੈ ਤੇ ਹੋਰ ਕੀ ਚਾਹੀਦਾ ਸਾਨੂੰ?
ਵੇਖ ਲਓ ਫਿਰ ਮਾਮੀ, ਜਿੱਦਾਂ ਤੁਸੀਂ ਕਰਨਾ ਕਰ ਲਓ।
ਚੱਲ ਠੀਕ ਆ।
ਹਾਂ।
ਆਹ ਬਣੀ ਗੱਲ ਹੁਣ। ਹੁਣ ਸਾਬੀ ਵੀ ਮੇਰੇ ਕਹਿਣੇ ਤੇ ਆ। ਸਾਬੀ ਕਿੱਦਾਂ ਬਾਹਰ ਹੋ ਜੂ, ਨਾਨੀ ਜਿੰਨਾ ਮਰਜ਼ੀ ਜ਼ੋਰ ਲਾ ਲੇ। ਮਾਤਾ ਜਿੰਨਾ ਮਰਜ਼ੀ ਜ਼ੋਰ ਲਾ ਲਾ, ਇਹ ਮੇਰਾ ਪਾਲੇ ਪੋਸ਼ੇ ਦਾ ਪਰਵਰਿਸ਼ ਦਾ ਮੁੱਲ ਮੋੜਤਾ ਉਹਨੇ, ਮੇਰਾ ਕਹਿਣਾ ਮੰਨ ਲਿਆ, ਮੇਰੇ ਕਹਿਣੇ ਤੋਂ ਬਿਨਾਂ ਕਿੱਦਾਂ ਕਰ ਲੂ? ਜਾ ਮਾਤਾ, ਜਿੰਨਾ ਮਰਜ਼ੀ ਜ਼ੋਰ ਲਾ ਲਾ, ਤੂੰ ਮੰਨੂ ਮੇਰੀ।